ਮੀਟਰ ਸੂਟ ਪਿਓਰ ਕਰੇਪ ਦੇ ਉੱਪਰ ਹੈਂਡ ਦਾ ਕੰਮ ਕੀਤਾ ਹੈ। ਪਿਓਰ ਕਰੇਪ ਕਹੂੰਗਾ, ਪਿਓਰ ਕਰੇਪ ਕਹੂੰਗਾ। ਆਰਟੀਕਲ ਬਹੁਤ ਪਿਆਰਾ, ਜਰਾ ਨਿਗਾਹ ਮਾਰੋ ਜੀ, ਬਹੁਤ ਹੀ ਸ਼ਾਨਦਾਰ ਆਰਟੀਕਲ ਹੈ, ਬਹੁਤ ਹੀ ਸ਼ਾਨਦਾਰ। ਨਾਲ ਘੱਗਰਾ ਜੀ, ਉੱਪਰ ਪੰਜ ਮੀਟਰ ਸੂਟ ਹੈ ਜੀ ਭਾਜੀ, ਪੰਜ ਮੀਟਰ ਸੂਟ ਹੈ, ਪੰਜਾਹ ਪਰਸੈਂਟ ਡਿਸਕਾਊਂਟ ਤੇ। ਆਰਟੀਕਲ ਬਹੁਤ ਪਿਆਰਾ ਜੀ, ਤੁਸੀਂ ਯਕੀਨ ਮੰਨਿਓ ਚੌਦਾਂ ਹਜ਼ਾਰ ਅੱਠ ਸੌ ਵਾਲਾ ਸੂਟ ਮੇਰੇ ਯਾਰ। ਅੱਛਾ, ਕੰਮ ਸਾਰਾ ਹੱਥ ਹੈ ਜੀ, ਹੱਥ ਦਾ ਕੰਮ ਸਾਰਾ, ਕੋਈ ਐਨ ਵੀ ਉੱਪਰ ਛਪਿਆ ਹੋਇਆ ਕੰਮ ਸਾਰਾ। ਪਿਓਰ ਕਰੇਪ ਦਾ ਸੂਟ ਹੈ, ਦਸ ਹਜ਼ਾਰ ਵਾਲੀ ਵਾਲਾ ਸੂਟ ਹੈ। ਦੁਪੱਟਾ ਚਨੂਨ ਦਾ, ਦੁਪੱਟਾ ਨਹੀਂ ਭਾਜੀ, ਸਿਰਫ ਪਚੱਤਰ ਸੌ ਰੁਪਏ ਦਾ ਭਾਜੀ, ਦੁਪੱਟਾ ਵੀ ਚਨੂਨ ਦਾ ਭਾਜੀ। ਭਾਜੀ ਕਲਰ ਚਾਰਟ ਦਿਖਾ ਲਓ, ਕਲਰ ਚਾਰਟ ਦਿਖਾ ਲਓ ਭਾਜੀ। ਬਹੁਤ ਹੀ ਸ਼ਾਨਦਾਰ, ਬਹੁਤ ਹੀ ਪਿਆਰਾ ਤੇ ਬਹੁਤ ਹੀ ਖੂਬਸੂਰਤ ਆ ਕਲਰ ਚਾਰਟ ਹੈ। ਇੱਕ ਔਰੰਜ ਕਲਰ ਹੈ ਭਾਜੀ, ਪੰਜਾਹ ਪਰਸੈਂਟ ਡਿਸਕਾਊਂਟ ਤੋਂ ਜ਼ਿਆਦਾ। ਬਹੁਤ ਹੀ ਸ਼ਾਨਦਾਰ ਆਰਟੀਕਲ ਹੈ, ਸ਼ਿਕਾਰ ਦੇ ਨਾਲ ਪੰਜ ਮੀਟਰ ਸੂਟ ਲੈ ਕੇ ਆਏ, ਸਿਮਰ ਦਾ ਨਾਮ ਬੇਸ ਲੈ ਕੇ ਆਏ ਭਾਜੀ। ਆ ਲਓ ਚੈੱਕ ਕਰੋ ਭਾਜੀ, ਸਿਮਰ ਦਾ ਨਾਮ ਬੇਸ ਹੈ ਭਾਜੀ, ਬਿਲਕੁਲ ਲੇਟੈਸਟ ਤੇ ਬਹੁਤ ਹੀ ਪਿਆਰਾ। ਉਹ ਕੰਮ ਦੀ ਗੱਲ ਕਰਾਵਾਂਗੇ, ਸਾਰਾ ਹੱਥ ਦਾ ਕੰਮ ਹੈ ਜੀ, ਸਾਰਾ ਹੱਥ ਦਾ ਕੰਮ ਹੈ। ਉੱਪਰ ਪੰਜ ਮੀਟਰ ਸੂਟ ਹੈ, ਬਹੁਤ ਹੀ ਪਿਆਰਾ ਆਰਟੀਕਲ ਹੈ। ਯਕੀਨ ਮੰਨਿਓ ਪੱਚੀ ਪੱਚੀ ਹਜ਼ਾਰ ਵਾਲੇ ਸੂਟ ਹੈ, ਪੰਜਾਹ ਪਰਸੈਂਟ ਡਿਸਕਾਊਂਟ ਤੋਂ ਜ਼ਿਆਦਾ ਡਿਸਕਾਊਂਟ ਤੇ ਹੈ ਮੇਰਾ ਆਰਟੀਕਲ। ਹਲੋ ਪੰਜ ਮੀਟਰ ਸੂਟ ਕੰਪਲੀਟ ਹੈ, ਨਾਲ ਬਾਟਮ ਵੀ ਹੈ, ਤਿੰਨ ਮੀਟਰ ਸ਼ਰਟ ਦਾ ਪੂਰਾ ਕਲਰ ਚਾਰਟ ਤਿੰਨ ਨੇ ਭਾਜੀ। ਰੇਟ ਚੈੱਕ ਕਰ ਲਿਓ, ਚੌਵੀ ਹਜ਼ਾਰ ਦਾ ਸੂਟ ਸਿਰਫ ਬਾਰਾਂ ਬਾਰਾਂ ਹਜ਼ਾਰ। ਸੋਹਣੇ ਹੈਵੀ ਹੈਵੀ ਸੂਟ ਪਤਾ ਕਿੱਥੇ ਮਿਲਣਗੇ ਜੀ? ਸਿਰਫ ਗੋਪੀ ਵਾਲੇ। ਐਡੇ ਸੋਹਣੇ ਸੋਹਣੇ ਮੁਸਕਰਾਉਂਦੇ ਹੋਏ, ਚਮਕ ਚਮਚਮਾਉਂਦੇ ਹੋਏ। ਤੇ ਦੁਪੱਟੇ ਦੀ ਗੱਲ ਕਰੀਏ, ਦੁਪੱਟਾ ਵੀ ਸੋਹਣਾ, ਸੂਟ ਨਾਲੋਂ ਦੁਪੱਟਾ ਸੋਹਣਾ, ਦੁਪੱਟੇ ਨਾਲੋਂ ਸੂਟ ਸੋਹਣਾ। ਤਾਂ ਤੁਹਾਨੂੰ ਖੋਲ ਕੇ ਦਿਖਾਣਾ ਹੀ ਪਊਗਾ ਜੀ, ਐਡਾ ਪਿਆਰਾ, ਸਾਡਾ ਵੀ ਦਿਲ ਕਰਾ ਖੋਲਣ ਨੂੰ ਜੀ। ਹਲੋ ਭਾਜੀ, ਲਓ ਭਾਜੀ, ਡਿਜ਼ਾਈਨ ਹਰ ਭਾਜੀ, ਡਿਜ਼ਾਈਨ ਹਰ ਕਲੋਜ਼ ਕਰਕੇ ਇੱਕ ਚੀਜ਼ ਹਲੋ। ਬਹੁਤ ਹੀ ਸ਼ਾਨਦਾਰ ਵਰਕ ਹੈ, ਪੂਰਾ ਫਰੰਟ ਭਰਿਆ ਹੋਇਆ ਜੀ। ਸਿਮਰ ਦਾ ਬੇਸ ਹੈ, ਬਹੁਤ ਹੀ ਘੱਟ ਰੇਟਾਂ ਤੇ ਹੈ, ਪਿਓਰ ਦਾ ਸੂਟ ਹੈ, ਸਾਰਾ ਹੱਥ ਦਾ ਕੰਮ ਹੈ ਭਾਜੀ। ਰੇਟ ਚੈੱਕ ਕਰਾਇਓ, ਪੱਚੀ ਪੱਚੀ ਹਜ਼ਾਰ ਵਾਲੇ ਸੂਟ ਨੇ ਭਾਜੀ, ਤੇਰਾਂ ਤੇਰਾਂ ਹਜ਼ਾਰ ਮਿਲ ਜਾ। ਦੁਪੱਟਾ ਦਿਖਾਓ ਭਾਜੀ, ਬਹੁਤ ਹੀ ਸ਼ਾਨਦਾਰ ਵਰਕ ਕੀਤਾ ਹੋਇਆ, ਮੈਂ ਕਹਿੰਦਾ ਬਹੁਤ ਹੀ ਪਿਆਰਾ ਵਰਕ ਕੀਤਾ ਹੋਇਆ। ਜੇ ਵਰਕ ਦੇਖੋਗੇ ਤੁਹਾਡਾ ਮਨ ਖੁਸ਼ ਹੋ ਜਾਊਗਾ। ਬਹੁਤ ਹੀ ਸ਼ਾਨਦਾਰ ਚਾਂਦੀ ਵਰਕ ਦੀ, ਬਹੁਤ ਹੀ ਪਿਆਰਾ, ਬਿਲਕੁਲ ਡਿਫਰੈਂਟ ਤੇ ਬਿਲਕੁਲ ਹਟ ਕੇ। ਬਾਜੂ ਬੜੇ ਪਿਆਰੇ ਨੇ ਭਾਜੀ ਇਹਦੇ, ਬਾਜੂ ਬੜੇ ਪਿਆਰੇ ਨੇ। ਤਾਂ ਆਪਾਂ ਦੁਪੱਟਾ ਗੱਲ ਕਰੀਏ, ਦੁਪੱਟਾ ਬਹੁਤ ਪਿਆਰਾ ਕ੍ਰਸ਼ ਦਾ ਦੁਪੱਟਾ ਆਇਆ ਜੀ।
ਕ੍ਰਸ਼ ਦੁਪੱਟੇ ਦਾ ਫਸਟ ਟਾਈਮ ਕ੍ਰਸ਼ ਦੁਪੱਟਾ ਆਇਆ, ਦੇਖੋ ਕਿੰਨਾ ਪਿਆਰਾ ਦੁਪੱਟਾ।
ਦੇਖੋ ਕ੍ਰਸ਼ ਦਾ ਦੁਪੱਟਾ ਹੈ, ਪ੍ਰਿੰਟਡ ਕ੍ਰਸ਼ ਬਣੀ ਹੋਈ ਹੈ, ਸੈਲਫ ਉੱਤੇ ਬਣੀ ਹੋਈ ਹੈ, ਹਲਕੇ ਸੈਲਫ ਹੈ ਜੀ। ਦੁਪੱਟਾ ਫੋਰ ਸੈਟ ਹੈ, ਪੰਜਾਹ ਪਰਸੈਂਟ ਡਿਸਕਾਊਂਟ ਤੋਂ ਜ਼ਿਆਦਾ ਡਿਸਕਾਊਂਟ ਤੇ ਹੈ, ਬਹੁਤ ਹੀ ਘੱਟ ਰੇਟ ਹੈ, ਅਠੱਤਰ ਸੌ ਰੁਪਏ ਸੂਟ ਹੈ। ਕਲਰ ਚਾਰਟ ਨੇ ਦੋ ਜੀ, ਦੋ ਕਲਰ ਚਾਰਟ ਹੈ ਭਾਜੀ, ਬਹੁਤ ਹੀ ਪਿਆਰੇ ਪਿਆਰੇ ਹੈ। ਮੈਂ ਨਹੀਂ ਕਿਹਾ ਪੰਜਾਹ ਪਰਸੈਂਟ ਡਿਸਕਾਊਂਟ ਤੇ ਹੈਂਡ ਦਾ ਵਰਕ, ਵਰਕ ਬੜੇ ਪਿਆਰੇ ਪਿਆਰੇ ਹੈ, ਬਹੁਤ ਹੀ ਸ਼ਾਨਦਾਰ ਵਰਕ ਹੈ। ਪੰਜਾਹ ਪਰਸੈਂਟ ਆਫ ਕਹਿਣ ਦੀ ਗੱਲ ਨਹੀਂ, ਦਵਾਂਗੇ ਅਸੀਂ। ਪਹਿਲਾਂ ਆਰਟੀਕਲ ਕੰਮ ਕੰਮ ਚ ਕਰੋ, ਕਿੰਨਾ ਪਿਆਰਾ ਹੈ, ਬਿਲਕੁਲ ਲੇਟੈਸਟ ਤੇ ਬਹੁਤ ਹੀ ਸ਼ਾਨਦਾਰ ਕੰਮ ਕੀਤਾ ਹੋਇਆ ਹੈ ਤੇ ਬਹੁਤ ਹੀ ਪਿਆਰਾ ਕੰਮ ਹੈ ਜੀ। ਆਹ ਕੰਮ ਦੇਖੋ, ਨੀਮ ਜਰਦ ਦਾ ਕੰਮ ਹੈ, ਜਰਕਨ ਦਾ ਕੰਮ ਹੈ, ਨੀਮ ਜਰਦ ਦਾ ਕੰਮ ਹੈ, ਬਹੁਤ ਹੀ ਪਿਆਰਾ ਘੇਰਾ ਬਣਿਆ ਹੋਇਆ ਜੀ।
ਵੀਰ ਜੀ, ਸਾਰੇ ਕਲਕੱਤੇ ਦੇ ਵਰਕ ਨੇ ਜੀ, ਬਰੀਕ ਇਹ ਵੀ ਦੱਸ ਦਿਓ।
ਹਾਂਜੀ ਹਾਂਜੀ, ਇਹ ਕੋਮਲ ਵਰਕ ਨਹੀਂ ਹੈ, ਇੱਕ ਕੱਪ ਤਾਂ ਆਮ ਬਰੇਲੀ ਵਰਕ ਹੁੰਦਾ, ਇਹ ਕਲਕੱਤੇ ਦੇ ਵਰਕ ਨੇ ਭਾਜੀ। ਆਹ ਦੇਖੋ, ਆਹ ਚੀਜ਼ ਚੈੱਕ ਕਰੋ, ਭਾਜੀ, ਰੇਟ ਚੈੱਕ ਕਰਾਓ ਤੇ ਆਹ ਦੁਪੱਟਾ ਦੇਖੋ ਭਾਜੀ। ਸਾਰਾ ਕੰਮ ਬਹੁਤ ਸੋਹਣਾ, ਉੱਪਰ ਤੱਕ ਕੰਮ ਹੈ, ਸਾਰਾ ਹੈਂਡ ਦਾ ਕੰਮ ਹੈ। ਕੰਮ ਤੁਹਾਨੂੰ ਬਾਅਦ 'ਚ ਫੇਰ ਦਿਖਾਣਾ ਇੱਕ ਵਾਰੀ। ਆ ਲਓ ਜੀ, ਕੰਮ ਚੈੱਕ ਕਰੋ ਭਾਜੀ। ਸਤਾਰਾਂ ਸੌ ਰੁਪਏ ਨੈਟ ਸੂਟ ਹੈ ਜੀ। ਬਹੁਤ ਹੀ ਪਿਆਰਾ ਕੰਮ ਹੈ, ਬਹੁਤ ਹੀ ਖੂਬਸੂਰਤ ਕੰਮ ਹੈ।
ਕੇਬਲ ਲੈ ਜਾ, ਮਾਲ ਲੈ ਜਾਓ।
ਦੁਪੱਟਾ ਬਹੁਤ ਪਿਆਰਾ। ਕਲਰ ਦਿਖਾਵਾਂ ਨੂੰ, ਆਹ ਕਲਰ ਚਾਰਟ ਨੇ ਜੀ, ਆਹ ਕਲਰ ਚਾਰਟ ਨੇ ਚਾਰੇ। ਲੈ ਕੇ ਆਏ ਪੰਜਾਹ ਪਰਸੈਂਟ ਡਿਸਕਾਊਂਟ, ਬਹੁਤ ਹੀ ਘੱਟ ਰੇਟਾਂ ਤੇ ਤੇ ਬਹੁਤ ਹੀ ਸੋਹਣੇ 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 ਡਿਜ਼ਾਈਨ ਲੈ ਕੇ ਆਏ ਜੀ। ਆ ਲਓ, ਡਿਜ਼ਾਈਨ ਚੈੱਕ ਕਰੋ ਜੀ। ਕਰੇਪ ਦਾ ਕੰਮ, ਕਰੇਪ ਦਾ ਬੇਸ ਹੈ, ਹੱਥ ਦਾ ਕੰਮ ਹੈ, ਚਨੂਨ ਦਾ ਦੁਪੱਟਾ ਹੈ, ਪੰਜਾਹ ਪਰਸੈਂਟ ਡਿਸਕਾਊਂਟ ਤੇ ਹੈ। ਦੁਪੱਟਾ ਫੋਰ ਸੈਟ ਹੈ, ਢਾਈ ਮੀਟਰ ਦੁਪੱਟਾ ਹੈ, ਸਰਦਾਰੀ ਲੁੱਕ ਹੈ, ਬਹੁਤ ਹੀ ਸ਼ਾਨਦਾਰ ਕਲਰ ਹੈ। ਕਲਰ ਦੇਖੋ ਭਾਜੀ, ਕਿੰਨੇ ਪਿਆਰੇ ਨੇ ਜੀ।
ਪਿਓਰ ਜਰਕਨ ਦੇ ਵਿੱਚ ਕਲਰ ਦੇਖੋ ਜੀ, ਚਮ ਚਮ ਕਰਦੇ ਕਲਰ ਹੈ ਜੀ ਪੂਰੇ।
ਜੀ
ਆ ਲਓ ਜੀ, ਪਰਲ ਵਰਕ ਤੇ ਆਈ ਆਈਟਮ ਬਿਲਕੁਲ ਲੇਟੈਸਟ। ਦੇਖੋ ਜੀ, ਪ੍ਰਿੰਟ ਦੇ ਉੱਪਰ ਹੈ, ਬਹੁਤ ਹੀ ਪਿਆਰਾ ਔਰ ਬੇਸ ਦੇਖੋ, ਆਰਗੈਨਿਕ ਦੇ ਉੱਪਰ ਹੈ ਪਿਓਰ ਤੇ।
ਲਓ ਜੀ, ਇਹ ਪਿਓਰ ਆਰਗੈਨਿਕ ਹੈ, ਸਾਰਾ ਪਰਲ ਦਾ ਕੰਮ ਕੀਤਾ ਹੈ, ਬਹੁਤ ਹੀ ਬਰੀਕ ਕੰਮ ਕੀਤਾ, ਬਹੁਤ ਹੀ ਸ਼ਾਨਦਾਰ ਕੰਮ ਕੀਤਾ, ਬਰੀਕ ਕੰਮ ਕੀਤਾ। ਲਖਨਊ ਦਾ ਵਰਕ ਹੈ, ਉੱਪਰ ਤੱਕ ਫਰੰਟ ਬਣਿਆ ਹੋਇਆ, ਬਹੁਤ ਹੀ ਪਿਆਰਾ ਫਰੰਟ ਹੈ। ਸਾਰਿਆਂ ਨਾਲੋਂ ਵੱਡੀ ਗੱਲ ਹੈ, ਕੱਪੜਾ ਆਰਗੈਨਿਕ ਹੈ, ਆਰਗੈਨਿਕ ਦੁਪੱਟਾ ਦੇਖੋ ਕਿੰਨਾ ਪਿਆਰਾ ਚਨੂਨ ਦਾ ਦੁਪੱਟਾ ਹੈ, ਬਹੁਤ ਹੀ ਸ਼ਾਨਦਾਰ, ਬਹੁਤ ਹੀ ਪਿਆਰਾ ਤੇ ਬਹੁਤ ਹੀ ਖੂਬਸੂਰਤ। ਇਹ ਤੁਹਾਨੂੰ ਕਲਰ ਦਿਖਾਣਾ ਕਿੰਨੇ ਪਿਆਰੇ ਪਿਆਰੇ ਜੀ। ਆਹ ਕਲਰ
ਕਲਰ ਦੇਖੋ ਜੀ, ਬਹੁਤ ਸੋਹਣੇ ਕਲਰ ਆਏ ਆ ਜੀ। ਲਓ ਜੀ,
ਬਹੁਤ ਹੀ ਸ਼ਾਨਦਾਰ ਦਾ ਬੇਸ ਹੈ, ਹੈਂਡ ਦਾ ਕੰਮ ਕੀਤਾ, ਬਹੁਤ ਹੀ ਪਿਆਰਾ।
ਆਹ ਛੋਟੀ
ਪ੍ਰਿੰਟ ਦੇ ਉੱਪਰ ਪਹਿਲਾਂ ਵਰਕ ਦਿਖਾਓ ਭਾਜੀ। ਆਹ ਸਾਰਾ ਵਰਕ ਹੈ, ਸਾਰਾ ਹੱਥ ਦਾ ਕੰਮ ਹੈ, ਬਹੁਤ ਹੀ ਪਿਆਰਾ ਕੰਮ ਹੈ, ਬਹੁਤ ਹੀ ਖੂਬਸੂਰਤ ਕੰਮ ਹੈ, ਬਹੁਤ ਹੀ ਸਮਾਰਟ ਕੰਮ ਹੈ। ਤੇ ਆਹ ਦੁਪੱਟਾ ਹੈ, ਬਹੁਤ ਹੀ ਸ਼ਾਨਦਾਰ ਭਾਜੀ, ਬਹੁਤ ਹੀ ਪਿਆਰਾ ਢਾਈ ਮੀਟਰ ਦੁਪੱਟਾ। ਚਨੂਨ ਦਾ ਰੇਟ ਚੈੱਕ ਕਰ ਲਓ, ਛੱਬੀ ਸੌ ਪੰਜਾਹ ਰੁਪਏ ਦਾ ਆਰਟੀਕਲ, ਬਹੁਤ ਪਿਆਰਾ। ਕਲਰ ਚਾਰਟ ਦੇਖੋ ਕਿੰਨੇ ਪਿਆਰੇ ਪਿਆਰੇ ਨੇ ਕਲਰ। ਹਾਂ ਭਾਜੀ, ਬਹੁਤ ਹੀ ਚਾਰ ਕਲਰ ਹੈ, ਬੜੇ ਪਿਆਰੇ ਕਲਰ, ਪੰਜਾਹ ਪਰਸੈਂਟ ਡਿਸਕਾਊਂਟ ਤੇ ਆਰਟੀਕਲ ਜੀ ਪੰਤਾਲੀ ਸੌ ਵਾਲਾ।
ਚਾਰ ਕਲਰ ਹੈ ਜੀ,
ਯਕੀਨ ਮੰਨਿਓ ਤੁਸੀਂ, ਗਲਤ ਨਹੀਂ ਕਵਾਂਗੇ। ਪਿਓਰ ਕਰੇਪ ਦਾ ਸੂਟ ਹੈ, ਚਨੂਨ ਦਾ ਦੁਪੱਟਾ, ਹੈਂਡ ਦਾ ਕੰਮ ਕੀਤਾ ਹੋਇਆ ਹੈ। ਪੰਜਾਹ ਪਰਸੈਂਟ ਡਿਸਕਾਊਂਟ ਤੋਂ ਜ਼ਿਆਦਾ ਡਿਸਕਾਊਂਟ ਤੇ ਕਲਰ ਚਾਰਟ ਬਹੁਤ ਪਿਆਰੇ ਨੇ। ਸੈਂਪਲ ਦਿਖਾ ਰਿਹਾ ਮੈਂ ਦਾਜ ਬਾਈ ਵਾਸਤੇ, ਬਹੁਤ ਹੀ ਪਿਆਰਾ ਕੰਮ ਕੀਤਾ ਹੋਇਆ ਜੀ, ਬਹੁਤ ਹੀ ਸ਼ਾਨਦਾਰ ਤੇ ਬਹੁਤ ਹੀ ਖੂਬਸੂਰਤ। ਕਲਰਾਂ ਦੀ ਗੱਲ ਕਰੀਏ, ਕਲਰ ਬਹੁਤ ਪਿਆਰੇ ਪਿਆਰੇ ਕਲਰ। ਹਾਂ ਭਾਜੀ, ਲਓ ਜੀ, ਦੋ, ਤਿੰਨ
ਦੋ, ਤਿੰਨ, ਚਾਰ, ਪੰਜ। ਇਹ 'ਚ ਦਸਤੀ ਚਾਰਟ ਵੀ ਆਏਗਾ ਜੀ।
ਜੀ।
ਦੋ, ਤਿੰਨ, ਚਾਰ ਔਰ ਪੰਜ।
ਲੋ ਜੀ, ਲੈ ਜਾਓ ਲੁੱਟ ਕੇ, ਬਹੁਤ ਘੱਟ ਰੇਟਾਂ ਤੇ। ਅੱਠ ਕਲਰ ਚਾਰਟ, ਦਸ ਕਲਰ ਚਾਰਟ ਨੇ, ਚਾਰ ਬ੍ਰਾਈਟ ਨੇ, ਚਾਰ ਡਾਰਕ ਨੇ, ਚਾਰ ਲਾਈਟ ਨੇ ਜੀ। ਪੰਜਾਹ ਪਰਸੈਂਟ ਹਜ਼ਾਰ ਵਾਲਾ ਸੂਟ ਪਿਓਰ ਕਰੇਪ ਦਾ ਚਨੂਨ ਦੇ ਦੁਪੱਟੇ ਨਾਲ ਮਿਲਣ ਜਾ ਰਿਹਾ ਸਿਰਫ ਚੌਵੀ ਸੌ ਪੰਜਾਹ ਰੁਪਏ ਚ। ਪੰਜ ਹਜ਼ਾਰ ਵਾਲਾ ਸੂਟ ਚਨੂਨ ਦੇ ਦੁਪੱਟੇ ਨਾਲ ਹੈਂਡ ਦਾ ਕੰਮ ਮਿਲਣ ਜਾ ਰਿਹਾ ਸਿਰਫ ਚੌਵੀ ਸੌ ਪੰਜਾਹ ਰੁਪਏ ਤੇ। ਡਿਜ਼ਾਈਨ ਦੇਖੋ ਕਿੰਨਾ ਪਿਆਰਾ ਹੈ, ਬਹੁਤ ਹੀ ਸ਼ਾਨਦਾਰ ਤੇ ਬਹੁਤ ਹੀ ਖੂਬਸੂਰਤ, ਬਹੁਤ ਹੀ ਜ਼ਿਆਦਾ ਸਮਾਰਟ, ਸਾਰਾ ਹੱਥ ਨਾਲ ਕੰਮ ਕੱਢਿਆ ਹੋਏਗਾ ਜੀ। ਉਹ ਕਲਰ ਦੀ ਗੱਲ ਕਰਾਂ, ਕਲਰ ਬਹੁਤ ਪਿਆਰੇ ਪਿਆਰੇ ਜੀ, ਪੀਕੌਕ, ਫਰੋਜੀ, ਯੈਲੋ, ਮਸਟਰਡ, ਮਹਿਰੂਨ ਤੇ ਗੱਲ ਔਰੰਜ। ਪੰਜ ਕਲਰ ਨੇ, ਛੇ ਕਲਰ ਦਾ ਹੈਂਡ ਵਰਕ ਦਾ ਕੰਮ ਦਿਖਾ ਰਿਹਾ ਤੁਹਾਨੂੰ ਮੈਂ। ਇਹ ਪਿਓਰ ਕਰੇਪ ਦੇ ਉੱਪਰ ਹੈ, ਪਿਓਰ ਕਰੇਪ ਦੇ ਉੱਪਰ ਚਨੂਨ ਦੇ ਦੁਪੱਟੇ ਨਾਲ ਪਾਰਟੀ ਵਿੱਚ ਸੂਟ ਹੈ, ਪੰਜਾਹ ਪਰਸੈਂਟ ਡਿਸਕਾਊਂਟ ਹੈ। ਡਿਜ਼ਾਈਨ ਬਹੁਤ ਪਿਆਰਾ ਹੈ। ਜਿਹੜਾ ਡਿਜ਼ਾਈਨ ਦਿਖਾਓ ਭਾਜੀ, ਬਹੁਤ ਹੀ ਸ਼ਾਨਦਾਰ ਸਿਪਲੀ ਦਾ ਕੰਮ ਕੀਤਾ, ਹੈਂਡ ਦਾ ਕੰਮ ਕੀਤਾ, ਲਖਨਊ ਦਾ ਕੰਮ ਕੀਤਾ, ਬਹੁਤ ਹੀ ਪਿਆਰਾ ਕੰਮ ਕੀਤਾ ਹੈ। ਦੁਪੱਟਾ ਵੀ ਉਸ ਤੋਂ ਜ਼ਿਆਦਾ ਪਿਆਰਾ ਭਾਜੀ। ਰੇਟ ਚੈੱਕ ਕਰ ਲਓ, ਰੇਟ ਬਹੁਤ ਘੱਟ ਰੇਟਾਂ ਤੇ ਜੀ। ਆ ਲਓ ਭਾਜੀ, ਅਠੱਤੀ ਸੌ ਰੁਪਏ ਸੂਟ ਹੈ ਭਾਜੀ। ਆਹ ਦੁਪੱਟਾ ਜੀ, ਬਹੁਤ ਸ਼ਾਨਦਾਰ ਦੁਪੱਟਾ ਹੈ, ਬਹੁਤ ਪਿਆਰਾ ਦੁਪੱਟਾ ਹੈ। ਫੁੱਲ ਢਾਈ ਮੀਟਰ ਪੰਜਾਬੀ ਲੁੱਕ ਦੁਪੱਟਾ ਹੈ, ਸਰਦਾਰੀ ਚਾਰੇ ਕੋਰਨਰ ਤਾਜ ਬਣੇ ਹੋਏ ਜੀ, ਬਹੁਤ ਹੀ ਪਿਆਰਾ ਤੇ ਬਹੁਤ ਹੀ ਖੂਬਸੂਰਤ। ਤੇ ਆਹ ਨੇ ਕਲਰ ਚਾਰਟ ਨੇ ਭਾਜੀ, ਕਲਰ ਚਾਰਟ ਵੀ ਬਹੁਤ ਪਿਆਰੇ ਪਿਆਰੇ ਨੇ ਜੀ। Red, pink dark, eleven yellow, bottle green, copper, ਬਹੁਤ ਹੀ ਸ਼ਾਨਦਾਰ। ਆਪਾਂ ਲੈ ਕੇ ਆਏ party wear suit. Party wear ਸੂਟਾਂ ਤੇ ਪੰਜਾਹ ਪਰਸੈਂਟ ਆਫ ਦਾ ਮੇਲਾ ਹੈ। ਬਹੁਤ ਹੀ ਸ਼ਾਨਦਾਰ ਡਿਜ਼ਾਈਨ ਲੈ ਕੇ ਆਏ, ਬਿਲਕੁਲ ਡਿਫਰੈਂਟ। ਤੇ ਉਹ ਕੰਮ ਕਰਾਂਗੇ, ਗੱਲ ਦੀ ਕੰਮ ਕਰਾਂਗੇ। ਸਾਰਾ ਹੱਥ ਦਾ ਕੰਮ ਲੈ ਕੇ ਆਏ, ਸਾਰਾ ਹੱਥ ਦਾ ਕੰਮ ਹੈ, ਬਹੁਤ ਹੀ ਸ਼ਾਨਦਾਰ ਤੇ ਬਹੁਤ ਹੀ ਖੂਬਸੂਰਤ। ਤੇ ਦੁਪੱਟਾ ਹੈਗਾ ਉਸ ਤੋਂ ਜ਼ਿਆਦਾ ਖੂਬਸੂਰਤ ਭਾਜੀ। ਆਹ ਦੁਪੱਟਾ ਹੈ ਜੀ, ਸਾਰਾ ਕੱਟ ਵਰਕ ਦੁਪੱਟਾ ਹੈ ਜੀ, ਹੱਥ ਦਾ ਕੰਮ ਹੈ, ਪਹੁੰਚਿਆਂ ਦੇ ਵਰਕ ਹੈ, ਬੜਾ ਪਿਆਰਾ ਵਰਕ ਹੈ, ਬਹੁਤ ਸ਼ਾਨਦਾਰ ਵਰਕ ਹੈ। ਆਹ ਦੀ ਪਿੱਕ ਹੈ ਭਾਜੀ। ਤਰਵੰਜਾ ਸੌ ਰੁਪਏ ਨੈਟ ਸੂਟ ਹੈ ਜੀ, ਬਾਟਮ ਤੇ ਵਰਕ ਵਾਲਾ। ਕਲਰ ਚਾਰਟ ਬਹੁਤ ਪਿਆਰੇ ਪਿਆਰੇ ਜੀ, ਦੋ ਕਲਰ ਚਾਰਟ ਨੇ, ਦੋਨੇ ਡਿਫਰੈਂਟ ਕਲਰ ਨੇ ਜੀ। ਬਹੁਤ ਹੀ ਘੱਟ ਰੇਟਾਂ ਤੇ ਬਹੁਤ ਹੀ। ਮੈਂ ਲੈ ਕੇ ਆਇਆ ਵਿਆਹ ਸ਼ਾਦੀਆਂ ਵਾਸਤੇ ਪਾਰਟੀ ਵੇਅਰ ਸੂਟਾਂ ਤੇ ਪੰਜਾਹ ਪਰਸੈਂਟ ਆਫ ਦਾ ਮਿਲਿਆ ਜੀ। ਜਿਹੜਾ ਤੁਸੀਂ ਕੰਮ ਦੇਖ ਰਹੇ ਹੋ, ਸਾਰਾ ਕਟਦਾਣੇ ਦਾ ਕੰਮ ਕੀਤਾ ਹੋਇਆ, ਬਹੁਤ ਹੀ ਪਿਆਰਾ ਤੇ ਬਹੁਤ ਹੀ ਖੂਬਸੂਰਤ ਤੇ ਬਹੁਤ ਹੀ ਜ਼ਿਆਦਾ ਸਮਾਰਟ। ਸਾਨਾ ਵੱਡੀ ਗੱਲ ਆ, ਜਿਹੜਾ ਬੇਸ ਲੱਗਿਆ ਹੈ, ਨਾ ਬੇਸ ਲੱਗਿਆ ਹੈ, ਬਹੁਤ ਹੀ ਘੱਟ ਰੇਟਾਂ ਤੇ ਤੇ ਬਹੁਤ ਹੀ ਪਿਆਰੇ ਨਾਰਮਲ ਰੇਟਾਂ ਦੇ ਪਿਆਰੇ ਪਿਆਰੇ ਡਿਜ਼ਾਈਨ ਹੈ। ਸੈਂਪਲ ਦਿਖਾ ਰਿਹਾ। ਆਹ ਦੁਪੱਟਾ ਇਹਦਾ ਜੀ, ਆਹ ਦੁਪੱਟਾ ਹੈ ਜੀ, ਬਹੁਤ ਹੀ ਸ਼ਾਨਦਾਰ ਦੁਪੱਟਾ ਹੈ, ਪਾਰਟੀ ਵੇਅਰ ਸੂਟ ਹੈ। ਇਹਦਾ ਰੇਟ ਹੈਗਾ ਬਾਹਠ ਸੌ ਰੁਪਏ ਦਾ। ਆਰਟੀਕਲ ਬਹੁਤ ਪਿਆਰਾ, ਸਿਮਰ ਦੇ ਉੱਪਰ ਆਰਟੀਕਲ ਹੈ, ਸ਼ਾਈਨਿੰਗ ਵਾਲੀ ਸਿਮਰ ਹੈ, ਨਵਾਂ ਬੇਸ ਹੈ, ਬਿਲਕੁਲ ਹਟ ਕੇ ਬੇਸ ਹੈ। ਕਲਰ ਚਾਰਟ ਹੈ ਬਹੁਤ ਪਿਆਰੇ ਪਿਆਰੇ ਜੀ। ਆਪਾਂ ਕਲਰ ਦੀ ਗੱਲ ਕਰੀਏ, ਬਹੁਤ ਸ਼ਾਨਦਾਰ ਕਲਰ ਆਏ ਨੇ ਬਣ ਕੇ ਵਿੱਚ। ਪੰਜਾਹ ਪਰਸੈਂਟ ਡਿਸਕਾਊਂਟ ਤੋਂ ਜ਼ਿਆਦਾ ਡਿਸਕਾਊਂਟ ਤੇ ਹੈ, ਕਹਿਣ ਦੀ ਗੱਲ ਨਹੀਂ, ਜੋ ਗੱਲ ਕਵਾਂਗੇ ਸਹੀ ਕਵਾਂਗੇ, ਗਲਤ ਗੱਲ ਨਹੀਂ ਕਰਾਂਗੇ। ਜਿਹੜਾ ਕੰਮ ਹੋਊ ਨਾ ਸਾਰਾ, ਆ ਸਾਰਾ ਹੱਥ ਦਾ ਕੰਮ ਹੋਊ, ਕੱਟਦਾਣੇ ਦਾ ਜੀ, ਕੱਟਦਾਣੇ ਦਾ ਕੰਮ ਹੈ ਜੀ। ਜੇ ਆਪਾਂ ਦੁਪੱਟੇ ਦੀ ਗੱਲ ਕਰੀਏ, ਦੁਪੱਟਾ ਬੜਾ ਪਿਆਰਾ ਦਾ ਜੀ। ਆਹ ਦੇਖੋ, ਆਹ ਦੁਪੱਟਾ ਭਾਜੀ, ਆਹ ਦੁਪੱਟਾ ਜੀ।
ਸਤਿ ਸ਼੍ਰੀ ਅਕਾਲ ਜੀ। ਤੁਹਾਡੇ ਵਾਸਤੇ ਆਰਟੀਕਲ ਕਹਿੰਦਾ ਬਹੁਤ ਹੀ ਜ਼ਿਆਦਾ ਸੋਹਣੇ ਤੇ ਘੱਟ ਰੇਟਾਂ ਦੇ ਉੱਪਰ ਡਿਜ਼ਾਈਨਿੰਗ ਤੇ ਕਿੱਡੀ ਪਿਆਰੀ ਲਿਆਂਦੀ ਜੀ। ਇੱਕ ਹਜ਼ਾਰ ਪੰਜਾਹ ਰੁਪਏ ਦੇ ਵਿੱਚ ਸੂਟ ਹੈ ਜੀ ਆਪਣੇ ਕੋਲੇ। ਕਲਰ ਚਾਰਟ ਸਾਰੇ ਤਰ੍ਹਾਂ ਦੇ ਮਿਲਣਗੇ। ਆ ਲਓ ਜੀ, ਕਲਰ ਚਾਰਟ ਦੇਖੋ ਵੀਰੇ, ਬਹੁਤ ਸੋਹਣੇ ਰੇਟਾਂ ਦੇ ਉੱਪਰ ਸੂਟ ਆ ਚੁੱਕੇ ਆ, ਨਵੀਂ ਚੀਜ਼ਾਂ, ਨਵੇਂ ਰੇਟ ਤੇ ਬਿਲਕੁਲ ਘੱਟ ਰੇਟ ਹੈ ਜੀ, ਸਭ ਤੋਂ ਵੱਡੀ ਗੱਲ ਹੈ। ਆ ਲਓ, ਆ ਡਿਜ਼ਾਈਨਿੰਗ ਦੇਖਣਾ ਵੀਰੇ, ਇੱਕ ਹਜ਼ਾਰ ਪੰਜਾਹ ਰੁਪਏ ਦੇ ਵਿੱਚ ਆਪਣੇ ਕੋਲੇ ਸੂਟ ਹੈ। ਆ ਲਓ ਜੀ, ਡਿਜ਼ਾਈਨ ਤੇ ਕਿੱਡਾ ਪਿਆਰਾ, ਜ਼ੀਰੋ ਸਿੱਪੀ ਦਾ ਕੰਮ ਆਊਗਾ, ਚਾਰ ਚਾਰ ਕਲਰ ਹੈ ਜੀ। ਇਹ ਤੋਂ ਇਲਾਵਾ ਡਿਜ਼ਾਈਨ ਮੇਰੇ ਕੋਲ ਨੀਚੇ ਵੀ ਪਏ ਹੋਏ ਆ। ਆ ਲਓ ਜੀ, ਆਹ ਜਿਹੜੇ ਡਿਜ਼ਾਈਨ ਦੇਖੋ ਵੀਰੇ, ਸਾਢੇ ਅੱਠ ਸੌ ਰੁਪਏ ਤੋਂ ਲੈ ਕੇ ਬਾਰਾਂ ਤੇਰਾਂ ਸੌ ਰੁਪਏ ਤੱਕ ਸਾਰੀ ਡਿਜ਼ਾਈਨ ਲੱਗੀ ਹੋਈ ਹੈ। ਆਹ ਸਾਰੇ ਕਲਰ ਚਾਰਟ ਲੱਗੇ ਹੋਏ ਆ ਜੀ। ਬਿਲਕੁਲ ਨਵੀਂ ਚੀਜ਼ ਹੈ, ਘੱਟ ਰੇਟ ਦੇ ਉੱਪਰ ਹੈ। ਤੁਹਾਨੂੰ ਪਤਾ ਹੀ ਹੈ ਵੀ ਗੋਠੀਆਂ ਦੇ ਰੇਟ ਸਭ ਤੋਂ ਸਸਤੇ ਨੇ। ਇੱਕ ਆਰਟੀਕਲ ਦੇਖੋ ਜੀ, ਆਹ ਤੇਰਾਂ ਸੌ ਪੰਜਾਹ ਰੁਪਏ ਦੇ ਵਿੱਚ ਹੈ, ਤੇਰਾਂ ਸੌ ਪੰਜਾਹ ਰੁਪਏ ਦੇ ਵਿੱਚ ਹੈ। ਕਲਰ ਚਾਰਟ ਚਾਰ ਮਿਲਣਗੇ ਆਪਾਂ ਨੂੰ, ਹਰ ਇੱਕ ਸੈੱਟ ਦੇ ਵਿੱਚ ਚਾਰ ਕਲਰ ਦਾ ਸੈੱਟ ਆਊਗਾ ਵੀਰੇ। ਏਕੇ ਟੈਕਸ ਦੇ ਬ੍ਰਾਂਡਡ ਸੂਟ ਆਪਣੇ ਕੋਲੇ ਆ ਚੁੱਕੇ ਆ। ਡਿਜ਼ਾਈਨ ਤੇ ਇੱਕ ਵਾਰ ਨਿਗਾਹ ਮਾਰ ਲਓ ਵੀਰੇ। ਟੋਟਲੀ ਸੂਟ ਦੇ ਉੱਪਰ ਪੈਨਲ ਦਾ ਆਰਟੀਕਲ ਬਣਿਆ ਹੋਇਆ ਹੈ। ਸੂਟ ਦੇ ਉੱਪਰ ਆਊਗਾ ਵਰਕ ਥ੍ਰੈਡ ਦਾ ਆਊਗਾ ਜੀ, ਹਾਫ ਐਂਡ ਹਾਫ ਸਟਾਈਲ, ਬਿਲਕੁਲ ਨਾਰਮਲ ਡਿਜ਼ਾਈਨਰ ਸੂਟ ਦਿੱਤਾ ਹੋਇਆ ਹੈ। ਰੇਟ ਚੌਦਾਂ ਸੌ ਪੰਜਾਹ ਰੁਪਏ ਹੈ। ਤੇ ਕਲਰ ਦੇਖੋ ਜੀ, ਆਹ ਕਲਰ ਚਾਰਟ ਬਹੁਤ ਸੋਹਣੇ ਆਏ ਹੋਏ ਆ। ਇਹਦੇ ਵਿੱਚ ਆਪਣੇ ਕੋਲੇ ਡਿਜ਼ਾਈਨ ਵੀ ਬਹੁਤ ਘੈਂਟ ਆਏ ਹੋਏ ਆ ਜੀ। ਆਹ ਦੇਖੋ, ਆਹ ਸਾਰੇ ਡਿਜ਼ਾਈਨ, ਏਕੇ ਟੈਕਸ ਬ੍ਰਾਂਡ ਆ, ਉੱਪਰ ਮੋਹਰ ਲੱਗੀ ਹੋਈ ਹੈ ਵੀਰੇ। ਸਾਢੇ ਚੌਦਾਂ ਸੌ ਰੁਪਏ ਤੋਂ ਲੈ ਕੇ ਪੀਸ ਤੁਹਾਨੂੰ ਦੋ ਹਜ਼ਾਰ ਤੱਕ ਕਹਿੰਦਾ ਕਹਾਉਂਦਾ ਪੀਸ ਮਿਲੂਗਾ ਜੀ, ਬ੍ਰਾਂਡਡ ਸੂਟ ਏਕੇ ਟੈਕਸ ਦਾ।
ਕਹਿੰਦਾ ਕਹਾਉਂਦਾ ਬ੍ਰਾਂਡਡ ਸੂਟ ਏਕੇ ਟੈਕਸ ਦਾ ਮਿਲੂਗਾ। ਸਾਰੇ ਆਰਟੀਕਲ ਡਿਜ਼ਾਈਨ ਇਹਦੇ ਵਿੱਚ ਹੀ ਹੈ ਜੀ। ਆਹ ਲਓ ਜੀ, ਕੱਲਾ ਕੱਲਾ ਡਿਜ਼ਾਈਨ ਛਾਣ ਕੇ ਲੈ ਜਾਓ ਵੀਰੇ। ਚੌਦਾਂ ਸੌ ਪੰਜਾਹ ਰੁਪਏ ਰੇਂਜ ਦੇ ਵਿੱਚ ਹੈ ਜੀ। ਆਹ ਲਓ ਜੀ, ਇੱਕ ਜਿਹੜਾ ਤੁਸੀਂ ਆਹ ਆਰਟੀਕਲ ਦੇਖ ਰਹੇ ਹੋ, ਸਾਢੇ ਬਾਰਾਂ ਸੌ ਰੁਪਏ ਦਾ, ਸਾਢੇ ਬਾਰਾਂ ਸੌ ਰੁਪਏ ਦਾ ਆਰਟੀਕਲ ਹੈ ਏਕੇ ਟੈਕਸ ਦਾ ਜੀ। ਏਕੇ ਟੈਕਸ ਸਾਢੇ ਬਾਰਾਂ ਸੌ। ਆਹ ਲਓ ਜੀ, ਏਕੇ ਟੈਕਸ ਦਾ ਡਿਜ਼ਾਈਨ ਇੱਕ ਹੋਰ ਆ ਚੁੱਕਿਆ। ਆਹ ਲਓ ਜੀ, ਏਕੇ ਟੈਕਸ ਸਾਢੇ ਬਾਰਾਂ ਸੌ। ਆਹ ਸਾਰੇ ਡਿਜ਼ਾਈਨ ਸਾਢੇ ਬਾਰਾਂ ਸੌ ਰੁਪਏ ਰੇਂਜ ਦੇ ਵਿੱਚ ਆਪਣੇ ਕੋਲੇ। ਡਿਜ਼ਾਈਨ ਬਹੁਤ ਸੋਹਣੇ ਹੈ, ਨਵੇਂ ਵੈਰਾਈਟੀ ਆਈ ਹੈ। ਬਾਰਿਸ਼ ਪੈ ਰਹੀ ਹੈ ਪਰ ਤੁਹਾਡੇ ਵਾਸਤੇ ਵੈਰਾਈਟੀ ਨਹੀਂ ਰੁਕਦੀ, ਨਵੀਂ ਵੈਰਾਈਟੀ ਆਈ ਜਾਊਗੀ। ਤੁਸੀਂ ਜਲਦ ਤੋਂ ਦੁਕਾਨ ਤੇ ਪਹੁੰਚੋ ਵੀਰੇ। ਸਾਢੇ ਬਾਰਾਂ ਸੌ ਰੁਪਏ ਦੇ ਵਿੱਚ ਹੈ। ਲਓ ਜੀ, ਆਹ ਸਾਰੇ ਕਿੱਡੇ ਪੈ ਰਿਹਾ, ਸਾਢੇ ਅੱਠ ਸੌ ਰੁਪਏ ਦੇ ਵਿੱਚ ਹੈ, ਸਾਢੇ ਅੱਠ ਸੌ ਰੁਪਏ ਦੇ ਵਿੱਚ ਹੈ। ਆਹ ਸਾਰੇ ਡਿਜ਼ਾਈਨ ਮਿਲਣੇ ਗੋਠੀ ਵਾਲਿਆਂ ਦੇ, ਬਹੁਤ ਘੱਟ ਰੇਟਾਂ ਦੇ ਪੀਸ ਆ ਚੁੱਕੇ ਆ, ਸਾਢੇ ਅੱਠ ਸੌ। ਇੱਕ ਡਿਜ਼ਾਈਨ ਹੋਰ ਆ ਚੁੱਕਿਆ, ਨੈਕ ਦੇ ਉੱਪਰ ਕੰਮ ਹੈ ਵੀਰੇ, ਚਨੂਨ ਸ਼ਮੂਨ ਦਾ ਬੇਸ ਹੈ, ਨਵਾਂ ਬੇਸ, ਗਿਆਰਾਂ ਸੌ ਪੰਜਾਹ ਰੁਪਏ ਦੇ ਵਿੱਚ ਸੂਟ ਆ ਚੁੱਕਿਆ। ਕਲਰ ਦੇਖੋ ਜੀ, ਆਹ ਕਲਰ ਆਏ ਹੋਏ ਆ ਜੀ, ਬਹੁਤ ਸੋਹਣੇ ਕਲਰ ਆਏ ਹੋਏ ਆ। ਤੇ ਡਿਜ਼ਾਈਨ ਦੇਖੋ ਜੀ, ਇੱਕ ਹਜ਼ਾਰ ਪੰਜਾਹ ਰੁਪਏ ਰੇਂਜ ਦੇ ਵਿੱਚ, ਇੱਕ ਹਜ਼ਾਰ। ਪਾਰਟੀ ਵੀ ਡਿਜ਼ਾਈਨ ਪਾ ਲਓ, ਨਾਰਮਲ ਪਾ ਲਓ, ਰੈਗੂਲਰ ਪਾ ਲਓ, ਜਿਵੇਂ ਮਰਜ਼ੀ ਪਾ ਲਓ ਵੀਰੇ। ਨਵੀਂ ਚੀਜ਼ ਆ ਚੁੱਕੀ ਹੈ ਇੱਕ ਹਜ਼ਾਰ ਪੰਜਾਹ ਰੁਪਏ ਚ। ਲਓ ਜੀ, ਲਓ ਹੋਰ ਵੀ ਆ ਗਏ, ਸੈਮੀ ਸਟਿਚ ਆਰਟੀਕਲ ਆ ਚੁੱਕਿਆ ਆਪਣੇ ਕੋਲੇ ਦੋ ਹਜ਼ਾਰ ਪੰਜਾਹ ਰੁਪਏ ਰੇਂਜ ਦੇ ਵਿੱਚ। ਆਰਟੀਕਲ ਤੁਹਾਨੂੰ ਓਪਨ ਕਰ ਦੇਣਾ, ਬਿਲਕੁਲ ਨਵੀਂ ਚੀਜ਼ ਆ ਚੁੱਕੀ ਹੈ ਆਪਣੇ ਕੋਲੇ। ਕਰਾਚੀ ਦੀ ਪਾਕਿਸਤਾਨੀ ਲੈਸ ਲੱਗੀ ਹੋਈ ਹੈ। ਪੀਸ ਬਹੁਤ ਪਿਆਰਾ ਵਾ ਜੀ ਦਾ, ਪੀਸ ਹੀ ਬਹੁਤ ਸੋਹਣਾ ਜੀ। ਫਿਲਕਾਰ ਦਾ ਲੈਸ ਲੱਗੀ ਆ, ਬਾਰਡਰ ਬਹੁਤ ਸੋਹਣਾ ਬਣਿਆ, ਨੈਕ ਐਦੂ ਘੈਂਟ ਬਣਿਆ ਹੋਇਆ ਆ। ਨੈਕ ਦਿਖਾਓ ਜੀ, ਨੈਕ ਕਿੱਡਾ ਸੋਹਣਾ ਵੀਰੇ, ਤੇ ਨਾਲ ਜਿਹੜਾ ਦੁਪੱਟਾ ਉਦੋਂ ਸੋਹਣਾ। ਲਓ ਜੀ, ਦੁਪੱਟਾ ਉਦੋਂ ਵੀ ਪਿਆਰਾ। ਲਓ ਜੀ, ਲੁੱਕ ਦੇਖੋ ਪੀਸ ਦੀ, ਜੈਂਟਲ ਆਈਟਮ ਹੈ ਵੀਰੇ। ਤਿੰਨ ਮੀਟਰ ਬੇਸ ਦਿੱਤਾ ਹੋਇਆ ਨਾਲ ਜੀ। ਰੇਟ ਹੈਗਾ ਦੋ ਹਜ਼ਾਰ ਪੰਜਾਹ ਰੁਪਏ। ਸਤਿ ਸ਼੍ਰੀ ਅਕਾਲ ਜੀ, ਤੁਹਾਡੇ ਵਾਸਤੇ ਬੁਟੀਕ ਦੇ ਸੂਟ ਲੈ ਕੇ ਆਂਦਾ, ਬਹੁਤ ਸੋਹਣੇ। ਦੇਖੋ ਜੀ, ਵਾਈਟ ਕੰਮ ਕਿੱਡਾ ਪਿਆਰਾ ਕੀਤਾ ਹੋਇਆ ਜੀ। ਸਾਰਾ ਬੁਟੀਕ ਦਾ ਐਸਕੇ ਦਾ ਬ੍ਰਾਂਡਡ ਬੇਸ ਲੱਗਿਆ ਹੋਇਆ ਜੀ, ਥ੍ਰੈਡ ਦਾ ਵਰਕ ਹੈ, ਬਹੁਤ ਸੋਹਣੀ ਚੀਜ਼ ਹੈ। ਦੁਪੱਟਾ ਬਾਸਕਟ ਮਸਲੀਨ ਦਾ ਆਊਗਾ, ਨਵੀਂ ਚੀਜ਼ ਇੱਕੀ ਸੌ ਪੰਜਾਹ ਰੁਪਏ ਦੇ ਵਿੱਚ। ਤੇ ਦੁਪੱਟਾ ਦੇਖੋ ਜੀ ਕਿੱਡਾ ਪਿਆਰਾ ਆ, ਸਾਰਾ ਦੁਪੱਟਾ ਆਊਗਾ ਜੀ। ਆਹ ਸਾਰੇ ਇਹਦੇ ਕਲਰ ਚਾਰਟ ਡਿਜ਼ਾਈਨ ਆਉਣਗੇ ਜੀ ਇਹਦੇ ਵਿੱਚ। ਲਓ ਜੀ, ਰੇਟ ਤੁਹਾਨੂੰ ਨਿਗਾਹ ਕਰਾਤੀ ਜੀ ਇੱਕੀ ਸੌ ਪੰਜਾਹ। ਐਦੂ ਇਲਾਵਾ ਡਿਜ਼ਾਈਨ ਆਪਣੇ ਕੋਲੇ ਹੋਰ ਬਹੁਤ ਸੋਹਣਾ। ਸੈਕਿੰਡ ਡਿਜ਼ਾਈਨ ਦੇਖੋ ਜੀ, ਦੋ ਹਜ਼ਾਰ ਪੰਜਾਹ ਰੁਪਏ ਦੇ ਵਿੱਚ ਹੈ ਜੀ। ਸੈਕਿੰਡ ਡਿਜ਼ਾਈਨ ਹੈ, ਕੱਪੜਾ ਬ੍ਰਾਂਡਡ ਹੈ ਜੀ। ਸੂਟ ਦੇ ਉੱਪਰ ਡਿਜ਼ਾਈਨਿੰਗ ਤੁਹਾਨੂੰ ਸ਼ੋਅ ਕਰੀ ਨਾ ਮੈਂ, ਹਾਫ ਐਂਡ ਹਾਫ ਲੁੱਕ ਦਿੱਤੀ ਹੋਈ ਹੈ ਪੀਸ ਦੀ। ਦੁਪੱਟਾ ਬਹੁਤ ਪਿਆਰਾ ਜੀ, ਦੁਪੱਟਾ ਬਹੁਤ ਪਿਆਰਾ। ਦੁਪੱਟਾ ਦੇਖੋ ਜੀ, ਨਿਗਾਹ ਮਾਰੋ, ਪਾਕਿਸਤਾਨੀ ਲੈਸ ਲੱਗੀ ਆ, ਵਾਈਟ ਕੰਮ ਕੀਤਾ ਹੋਇਆ ਵੀਰੇ ਉੱਪਰ, ਸਾਰਾ ਥ੍ਰੈਡ ਦਾ, ਟੋਟਲੀ ਥ੍ਰੈਡ ਦਾ ਵਰਕ ਆਊਗਾ ਜੀ। ਦੋ ਹਜ਼ਾਰ ਪੰਜਾਹ ਰੁਪਏ ਰੇਂਜ ਹੈ। ਆਹ ਕਲਰ ਹੈ ਜੀ, ਆਹ ਸਾਰੇ ਕਲਰ ਆਉਣਗੇ ਵੀਰੇ ਇਹਦੇ ਵਿੱਚ। ਦੋ ਹਜ਼ਾਰ ਪੰਜਾਹ ਰੁਪਏ ਰੇਂਜ ਹੈ। ਇੱਕ ਆਊਗਾ ਬਾਰਡਰ ਦੇ ਉੱਪਰ ਆਰਟੀਕਲ, ਆਹ ਸਾਰਾ ਬਾਰਡਰ ਦੇ ਉੱਪਰ ਆਰਟੀਕਲ ਹੈ। ਦੁਪੱਟਾ ਮਸਲੀਨ ਦਾ, ਦੁਪੱਟਾ ਮਸਲੀਨ ਦਾ ਆਊਗਾ ਜੀ। ਨਵੀਂ ਚੀਜ਼ ਹੈ, ਕਲਰ ਚਾਰਟ ਤੁਸੀਂ ਦੇਖ ਲਓ। ਪੀਸ ਤੁਹਾਨੂੰ ਦਿਖਾਣਾ ਓਪਨ ਕਰਕੇ। ਲਓ ਜੀ, ਆਹ ਸੂਟ ਦਾ ਬਾਰਡਰ ਆਊਗਾ ਜੀ, ਨਵਾਂ ਡਿਜ਼ਾਈਨ, ਨਵੀਂ ਚੀਜ਼। ਰੇਟ ਤੁਹਾਨੂੰ ਮੈਂ ਨਿਗਾਹ ਕਰਾਦਾ, ਸਾਰੇ ਡਿਜ਼ਾਈਨ ਕੋਈ ਇੱਕੀ ਸੌ ਦੋ ਹਜ਼ਾਰ ਦੀ ਜੀ, ਉੱਨੀ ਸੌ ਪੰਜਾਹ ਰੁਪਏ, ਉੱਨੀ ਸੌ ਪੰਜਾਹ ਰੁਪਏ। ਆ ਦੁਪੱਟਾ ਆਊਗਾ ਡਿਜ਼ਾਈਨਰ। ਤੇ ਇਹਨਾਂ ਤੋਂ ਇਲਾਵਾ ਇੱਕ ਆਪਣੇ ਕੋਲੇ ਬਜ਼ੁਰਗਾਂ ਵਾਸਤੇ ਵੀ ਆਈਟਮ ਆਈ ਹੋਈ ਹੈ ਜੀ। ਆ ਲਓ, ਕਾਟਨ ਦਾ ਸੂਟ ਹੈ ਜੀ, ਬਾਰਡਰ ਦੇ ਉੱਪਰ ਹਲਕਾ ਜਿਹਾ ਕੰਮ ਹੈ। ਬਜ਼ੁਰਗ ਜ਼ਿਆਦਾ ਵਰਕ ਨਹੀਂ ਪਾ ਸਕਦੇ, ਕੋਈ ਪਾਉਂਦਾ ਕੋਈ ਨਹੀਂ ਪਾਉਂਦਾ ਮੇਰੀ ਭੈਣ, ਪਰ ਨਵੀਂ ਚੀਜ਼ ਆ ਚੁੱਕੀ ਹੈ ਆਪਣੇ ਕੋਲੇ ਸਾਢੇ ਸਤਾਰਾਂ ਸੌ ਰੁਪਏ ਦੇ ਵਿੱਚ। ਦੁਪੱਟਾ ਦੇਖੋ ਜੀ, ਦੁਪੱਟਾ ਦੇਖੋ ਜੀ, ਆ ਲਓ, ਕਿੱਡਾ ਸ਼ਾਨਦਾਰ ਦੁਪੱਟਾ, ਮਸਲੀਨ ਦਾ ਦੁਪੱਟਾ ਵੀਰੇ, ਰੇਟ ਸਾਢੇ ਸਤਾਰਾਂ ਸੌ। ਕਲਰ ਚਾਰਟ ਦੇਖੋ ਜੀ, ਕਲਰ ਚਾਰਟ ਸਾਰੇ ਤਰ੍ਹਾਂ ਦੇ ਮਿਲ ਜਾਣਗੇ ਆਪਣੇ ਕੋਲੇ। ਡਿਜ਼ਾਈਨ ਮੈਨੇ Gothi's World Wide ਦੇ ਨਵੇਂ ਤੋਂ ਨਵੇਂ। ਲਓ ਜੀ, ਰਸ਼ੀਆ ਦਾ ਬ੍ਰਾਂਡ ਆਪਣੇ ਕੋਲੇ ਆ ਚੁੱਕਾ ਹੈ। ਕੋਟਨ ਦਾ ਸੂਟ ਹੈ, ਬਿਲਕੁਲ ਘੱਟ ਰੇਟ ਦੇ ਉੱਪਰ ਹੈ, ਨਵੀਂ ਚੀਜ਼ ਹੈ, ਬ੍ਰਾਂਡਡ ਸੂਟ, ਮਸਲੀਨ ਦੁਪੱਟਾ ਸਾਢੇ ਚੌਦਾਂ ਸੌ। ਦੁਪੱਟਾ ਮਸਲੀਨ ਦਾ, ਕੋਟਨ ਦਾ ਸੂਟ ਹੈ ਜੀ, ਰੇਟ ਸਾਢੇ ਚੌਦਾਂ ਸੌ। ਆ ਸਾਰਾ ਬੇਸ ਕੋਟਨ ਦਾ ਹੈ ਜੀ। ਬਾਰਡਰ ਤੇ ਆ ਲਓ ਜੀ, ਬਾਰਡਰ ਆਊਗਾ ਵਰਕ ਵਾਲਾ ਵੀਰੇ, ਚੌਦਾਂ ਸੌ ਰੁਪਏ ਰੇਂਜ ਦੇ ਵਿੱਚ ਹੈ, ਚੌਦਾਂ ਸੌ। ਇੱਕ ਮੇਰੇ ਕੋਲ ਲਿਲਨ ਬੇਸ ਉੱਪਰ ਹੈ, ਰਸ਼ੀਆ ਦਾ ਸੂਟ ਹੈ ਜੀ, ਬ੍ਰਾਂਡਡ, ਬਕਾਇਦਾ ਮੋਹਰ ਲੱਗੀ ਹੈ, ਟੈਗ ਲੱਗਿਆ ਹੋਇਆ ਸੂਟ ਤੇ। ਆਜੋ ਜੀ, ਬਕਾਇਦਾ ਟੈਗ ਲੱਗਿਆ ਹੋਊਗਾ ਰਸ਼ੀਆ ਦਾ ਬ੍ਰਾਂਡਡ ਜੀ। ਲਓ ਜੀ, ਆਹ ਸੂਟ ਦੇਖੋ, ਲਿਲਨ ਬੇਸ ਦੇ ਉੱਪਰ ਹੈ। ਆ ਲਓ, ਕੱਪੜਾ ਦੇਖੋ ਜੀ, ਪਹਿਲਾਂ ਡਿਜ਼ਾਈਨ ਦੇਖੋ ਜੀ, ਕਿੱਡਾ ਯੂਨੀਕ ਹੈ। ਪੂਰਾ ਫਰੰਟ ਪੈਨਲ ਹੈ, ਸ਼ੇਡਡ ਆਰਟੀਕਲ ਦਿੱਤਾ ਹੋਇਆ ਵੀਰੇ, ਬਾਰਡਰ ਬਹੁਤ ਸੋਹਣਾ ਬਣਿਆ ਹੋਇਆ ਹੈ। ਦੁਪੱਟਾ ਆਊਗਾ ਜੀ ਮਸਲੀਨ ਦਾ। ਕਲਰ ਮਿਲਣਗੇ ਚਾਰ ਜੀ। ਰੇਟ ਸਿਰਫ ਸਾਢੇ ਚੌਦਾਂ ਸੌ, ਸਾਢੇ ਚੌਦਾਂ ਸੌ। ਪਹਿਲਾਂ ਵਾਲਾ ਡਿਜ਼ਾਈਨ ਚੌਦਾਂ ਸੌ, ਆਹ ਵਾਲਾ ਡਿਜ਼ਾਈਨ ਹੈਗਾ ਸਾਢੇ ਚੌਦਾਂ ਸੌ। ਇਸ ਤੋਂ ਇਲਾਵਾ ਇੱਕ ਮੇਰੇ ਕੋਲੇ ਆਲ ਓਵਰ ਸੂਟ ਆ ਚੁੱਕਾ ਰਸ਼ੀਆ ਦਾ ਜੀ। ਆਲ ਓਵਰ ਸੂਟ ਰਸ਼ੀਆ ਦਾ, ਸ਼ਿਮਰ ਕਾਟਨ ਦੇ ਉੱਪਰ ਹੈ, ਬ੍ਰਾਂਡਡ ਸੂਟ ਹੈ ਜੀ। ਰਸ਼ੀਆ ਦੀ ਬਕਾਇਦਾ ਮੋਹਰ ਲੱਗੀ ਹੋਈ ਹੈ ਉੱਪਰ, ਗਜ ਗਜ ਤੇ ਮੋਹਰ ਆਊਗੀ ਸੂਟ ਦੇ ਨਾਲ, ਦੁਪੱਟਾ ਮਸਲੀਨ ਦਾ ਜੀ। ਕਲਰ ਚਾਰਟ ਸਿਰੇ ਤੋਂ ਸਿਰਾ, ਕਲਰ ਚਾਰਟ ਸਿਰੇ ਤੋਂ ਸਿਰਾ ਮਿਲੂਗਾ। ਡਿਜ਼ਾਈਨ ਦੇਖੋ ਜੀ, ਕਿੱਡਾ ਪਿਆਰਾ ਦੁਪੱਟੇ ਦਾ। ਲਓ ਜੀ, ਸਾਰੀ ਕੋਇਲ ਐਚਡੀ ਪ੍ਰਿੰਟਿੰਗ ਕੀਤੀ ਹੋਈ ਹੈ ਦੁਪੱਟੇ ਦੇ ਉੱਪਰ ਵੀਰੇ, ਨਵੀਂ ਚੀਜ਼ ਹੈ। ਕਲਰ ਦੇਖੋ ਜੀ, ਆ ਲਓ ਜੀ, ਕਲਰ ਦੇਖੋ ਵੀਰੇ, ਨਵੇਂ ਪੀਸ ਆ ਚੁੱਕੇ ਹੈ, ਨਵੇਂ ਪੀਸ ਬਿਲਕੁਲ ਘੱਟ ਰੇਟਾਂ ਤੇ, ਬਿਲਕੁਲ ਡਿਜ਼ਾਈਨ।